ਸ਼੍ਰੀ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਕੌਮੀ ਘਰ ਖਾਲਿਸਤਾਨ ਲਈ ਅਨੇਕਾਂ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਅਤੇ ਪੰਥ ਦੇ ਦੁਸ਼ਮਣਾਂ ਨੂੰ ਸੋਧਿਆ। ਦਸ ਸਾਲ ਹਕੂਮਤ ਨੂੰ ਵਾਹਣੀ ਪਾਏ ਰੱਖਿਆ ਅਤੇ ਉਹ ਸਿੰਘ ਜਿਨ੍ਹਾਂ ਨੇ ਆਪਣੇ ਪਰਿਵਾਰ ਵੀ ਪੰਥ ਦੇ ਲੇਖੇ ਲਾ ਦਿੱਤੇ। ਉਹਨਾਂ ਸੰਘਰਸ਼ੀ ਸਿੰਘਾਂ ਨੂੰ ਸਰਕਾਰੀ ਲਾਲਚ ਬਹੁਤ ਦਿੱਤੇ ਗਏ। ਉਹਨਾਂ ਕੁਰਸੀਆਂ ਦੇ ਲਾਲਚ ਨੂੰ ਠੋਕਰ ਮਾਰ ਕੇ ਪੰਥ ਨੂੰ ਪਹਿਲਾਂ ਚੁਣਿਆ। ਉਹ ਜਿਹੜੀ ਲਹਿਰ ਸੀ, ਉਹ ਗੁਰੂ ਦੀ ਕਲਾ ਸੀ। shaheed singh ਆਪ ਸਹਾਈ ਹੋਏ ਸੀ। ਕਿਵੇਂ ਉਹਨਾਂ ਸਿੰਘਾਂ ਨੇ ਤਸੀਹੇ ਝੱਲੇ, ਪੁਰਾਤਨ ਇਤਿਹਾਸ ਦੁਹਰਾਇਆ ਗਿਆ। ਇਹ ਸਭ ਕੌਮ ਦੀ ਆਜ਼ਾਦੀ ਲਈ ਕੁਰਬਾਨੀਆਂ ਹੋਈਆਂ। ਕਿਵੇਂ ਕਹਿ ਦਈਏ ਕਿ ਲਹਿਰ ਵਿੱਚ ਨੁਕਸਾਨ ਹੋਇਆ? ਉਹ ਸੁਨਹਿਰੀ ਦੌਰ ਸੀ। ਸਾਨੂੰ ਮਾਣ ਹੈ ਸਰਦਾਰ simranjit singh maan ਤੇ, ਜਿਹੜੇ ਅੱਜ ਆਪਣੇ ਕੌਮੀ ਘਰ ਖਾਲਿਸਤਾਨ ਦੇ ਨਿਸ਼ਾਨੇ ਤੇ ਕਾਇਮ ਹਨ। ਜੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਇਹ ਦੁਨੀਆ ਵਿੱਚ ਮਿਸਾਲ ਬਣੇਗੀ ਕਿ ਖਾਲਿਸਤਾਨ ਬਣਿਆ। ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸਾ ਵਿੱਚ ਬਾਬਾ ਠਾਕੁਰ ਸਿੰਘ ਦੀ ਅਗਵਾਈ ਵਿੱਚ ਖਾਲਿਸਤਾਨ ਦਾ ਐਲਾਨ ਕੀਤਾ ਗਿਆ ਸੀ। ਖਾਲਿਸਤਾਨ ਦੇ ਵਿਰੋਧ ਵਿੱਚ ਭੁਗਤਣ ਵਾਲੇ ਕੀ ਉਹ ਸੰਤਾਂ ਦੇ ਬਚਨਾਂ ਤੋਂ ਵੀ ਮੁਨਕਰ ਹੋਣਗੇ? ਸ੍ਰੀ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਕੌਮੀ ਘਰ ਖਾਲਿਸਤਾਨ ਲਈ ਅਨੇਕਾਂ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ ਅਤੇ ਪੰਥ ਦੇ ਦੁਸ਼ਮਣਾਂ ਨੂੰ ਸੋਧਿਆ। ਦਸ ਸਾਲ ਹਕੂਮਤ ਨੂੰ ਵਾਹਣੀ ਪਾਏ ਰੱਖਿਆ ਅਤੇ ਉਹ ਸਿੰਘ ਜਿਨ੍ਹਾਂ ਨੇ ਆਪਣੇ ਪਰਿਵਾਰ ਵੀ ਪੰਥ ਦੇ ਲੇਖੇ ਲਾ ਦਿੱਤੇ। ਉਹਨਾਂ ਸੰਘਰਸ਼ੀ ਸਿੰਘਾਂ ਨੂੰ ਸਰਕਾਰੀ ਲਾਲਚ ਬਹੁਤ ਦਿੱਤੇ ਗਏ। ਉਹਨਾਂ ਕੁਰਸੀਆਂ ਦੇ ਲਾਲਚ ਨੂੰ ਠੋਕਰ ਮਾਰ ਕੇ ਪੰਥ ਨੂੰ ਪਹਿਲਾਂ ਚੁਣਿਆ। ਉਹ ਜਿਹੜੀ ਲਹਿਰ ਸੀ, ਉਹ ਗੁਰੂ ਦੀ ਕਲਾ ਸੀ। shaheed singh ਆਪ ਸਹਾਈ ਹੋਏ ਸੀ। ਕਿਵੇਂ ਉਹਨਾਂ ਸਿੰਘਾਂ ਨੇ ਤਸੀਹੇ ਝੱਲੇ, ਪੁਰਾਤਨ ਇਤਿਹਾਸ ਦੁਹਰਾਇਆ ਗਿਆ। ਇਹ ਸਭ ਕੌਮ ਦੀ ਆਜ਼ਾਦੀ ਲਈ ਕੁਰਬਾਨੀਆਂ ਹੋਈਆਂ। ਕਿਵੇਂ ਕਹਿ ਦਈਏ ਕਿ ਲਹਿਰ ਵਿੱਚ ਨੁਕਸਾਨ ਹੋਇਆ? ਉਹ ਸੁਨਹਿਰੀ ਦੌਰ ਸੀ। ਸਾਨੂੰ ਮਾਣ ਹੈ ਸਰਦਾਰ simranjit singh maan ਤੇ, ਜਿਹੜੇ ਅੱਜ ਆਪਣੇ ਕੌਮੀ ਘਰ ਖਾਲਿਸਤਾਨ ਦੇ ਨਿਸ਼ਾਨੇ ਤੇ ਕਾਇਮ ਹਨ। ਜੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਇਹ ਦੁਨੀਆ ਵਿੱਚ ਮਿਸਾਲ ਬਣੇਗੀ ਕਿ ਖਾਲਿਸਤਾਨ ਬਣਿਆ। ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸਾ ਵਿੱਚ ਬਾਬਾ ਠਾਕੁਰ ਸਿੰਘ ਦੀ ਅਗਵਾਈ ਵਿੱਚ ਖਾਲਿਸਤਾਨ ਦਾ ਐਲਾਨ ਕੀਤਾ ਗਿਆ ਸੀ। ਖਾਲਿਸਤਾਨ ਦੇ ਵਿਰੋਧ ਵਿੱਚ ਭੁਗਤਣ ਵਾਲੇ ਕੀ ਉਹ ਸੰਤਾਂ ਦੇ ਬਚਨਾਂ ਤੋਂ ਵੀ ਮੁਨਕਰ ਹੋਣਗੇ?